ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੈਪਸ਼ਨ ਪੜ੍ਹਿਆ ਹੋਣਾ ਹੈ, ਇੱਕ ਬਹੁਤ ਸ਼ਰਮਨਾਕ ਘਟਨਾ ਜੋ ਵਾਪਰੀ ਹੁਣੇ, ਜਿਹਦੇ 'ਚ ਅਸੀਂ ਦੇਖ ਰਹੇ ਹਾਂ ਕਿ ਇੱਕ ਕੋਈ ਡਰਾਈਵਰ ਵੀਰ ਜਿਹੜੇ ਘਰੋਂ ਕਿਰਤ ਕਰਨ ਨਿਕਲੇ ਹੋਣੇ, ਪਤਾ ਨਹੀਂ ਕਿਸ ਇਲਾਕੇ ਦਾ ਹੋਏਗਾ, ਕੌਣ ਹੋਏਗਾ, ਕਿੱਥੇ ਦਾ ਰਹਿਣ ਵਾਲਾ, ਬਿਲਕੁਲ ਸਾਨੂੰ ਨਹੀਂ ਪਤਾ ਅਜੇ ਤੱਕ। ਔਰ ਇੱਕ Ssp ਅਹੁਦੇ ਤੇ ਬੈਠੇ ਅਫਸਰ ਵੱਲੋਂ ਇੱਕ ਤੇ ਉਹਦੇ ਤੇ ਹੱਥ ਚੱਕਿਆ ਜਾਂਦਾ, ਉਹਦੇ ਬਾਅਦ ਉਹਦੀ ਜਿਹੜੀ ਦਸਤਾਰ ਉਤਰਦੀ ਹੈ ਔਰ ਵਿੱਚ ਰੋਡ ਦੇ ਵਿੱਚ ਜੋ ਸਾਰਾ ਜੋ ਉਸ ਵੀਡੀਓ ਨੂੰ ਅਸੀਂ ਦੇਖ ਰਹੇ ਹਾਂ, ਇੱਕ ਮੈਨੂੰ ਲੱਗਦਾ ਹੈ ਬਹੁਤ ਸ਼ਰਮਨਾਕ ਘਟਨਾ ਜਿਹੜੀ ਉਹਨੂੰ ਅਸੀਂ ਇਹੀ ਕਹਿ ਸਕਦੇ ਹਾਂ। ਔਰ ਲਗਾਤਾਰ ਫੋਨ ਆ ਰਹੇ ਨੇ, ਮੈਨੂੰ ਲੱਗਦਾ ਕਿ ਸ਼ਾਇਦ 20-25 ਮਿੰਟ 'ਚ ਮੈਨੂੰ ਕੋਈ 50 ਕੁ ਫੋਨ ਆਏ ਹੋਣੇ ਨੇ ਕਿ ਇਹ ਕਿਉਂ ਹੋਇਆ, ਕਿੱਦਾਂ ਹੋਇਆ, ਕਿੱਥੇ ਹੋਇਆ, ਕੀ ਨਹੀਂ ਹੋਇਆ। ਔਰ ਇੱਕ ਸ਼ਖਸ ਦਾ ਇਹ ਮੈਨੂੰ ਕਾਲ ਆਉਂਦਾ ਕਿ ਮੈਂ ਇਹਦੇ ਤੇ ਬੋਲਣਾ ਚਾਹੁੰਦਾ। ਤੇ ਵੀਰ ਬਲਵਿੰਦਰ ਸਿੰਘ ਜੀ ਮੇਰੇ ਨਾਲ ਹਨ ਔਰ ਉਹਨਾਂ ਨੇ ਕਿਹਾ ਕਿ ਮੈਂ ਇਹਦੇ ਤੇ ਆਪਣੀ ਗੱਲ ਰੱਖਣਾ ਚਾਹੁੰਦਾ। ਸੋ ਸਾਡਾ ਫਰਜ਼ ਹੈ ਕਿ ਕੋਈ ਸਾਡੇ ਪਲੇਟਫਾਰਮ ਤੇ ਆ ਕੇ ਆਪਣੀ ਗੱਲ ਰੱਖਣਾ ਚਾਹੇ ਤਾਂ ਸਾਡਾ ਫਰਜ਼ ਹੈ ਅਸੀਂ ਉਹਨੂੰ ਜ਼ਰੂਰ ਮੌਕਾ ਦਈਏ। ਵੀਰ ਜੀ, ਇਹ ਜੋ ਘਟਨਾ ਅਸੀਂ ਦੇਖ ਰਹੇ ਹਾਂ, ਪਹਿਲੀ ਗੱਲ ਤੇ ਮਨ ਨਹੀਂ ਕਰ ਰਿਹਾ ਸੀ ਉਸ ਵੀਡੀਓ ਨੂੰ ਅਸੀਂ ਅਪਲੋਡ ਕਰੀਏ। ਮੈਂ ਕਦੀ ਵੀ ਨਹੀਂ ਇਸ ਹੱਕ 'ਚ ਹਾਂ ਕਿ ਕਿਸੇ ਸਿੱਖ ਦੀ ਦਸਤਾਰ ਉਤਰੇ ਤੇ ਅਸੀਂ ਉਹ ਵੀਡੀਓ ਨੂੰ ਅਪਲੋਡ ਕਰੀਏ। ਮੈਂ ਬਿਲਕੁਲ ਉਸ ਹੱਕ 'ਚ ਨਹੀਂ ਹਾਂ। ਮੈਂ ਬੜੇ ਭਰੇ ਮਨ ਨਾਲ ਉਸ ਵੀਡੀਓ ਨੂੰ ਅਪਲੋਡ ਕੀਤਾ। ਮੈਂ ਨਹੀਂ ਕਰਨਾ ਚਾਹੁੰਦਾ ਸੀ। ਮੈਂ ਹੁਣ ਕਹਿ ਰਿਹਾ ਔਨ ਕੈਮਰਾ, ਮੈਂ ਵੀਡੀਓ ਅਪਲੋਡ ਨਹੀਂ ਕਰਨੀ ਸੀ। ਪਰ ਜਦੋਂ ਸਾਨੂੰ ਕਾਲਸ ਆਣੀ ਸ਼ੁਰੂ ਹੋ ਗਈਆਂ ਤੇ ਕਿਸੇ ਨੂੰ ਲੱਗਦਾ ਹੋਏਗਾ ਸ਼ਾਇਦ ਅਸੀਂ ਕਿਸੇ ਗੱਲ ਤੋਂ ਪਿੱਛੇ ਹਾਂ। ਔਰ ਰਾਤ ਨੂੰ ਹੀ ਅਸੀਂ ਇਹੀ Ssp ਦੀ ਵੀਡੀਓ ਅਸੀਂ ਪੋਸਟ ਕੀਤੀ ਸੀ, ਜਿਹਦੇ 'ਚ ਮੈਂ ਦਿਖਾਇਆ ਕਿ ਉਹ ਬਹੁਤ ਸੋਹਣੀ ਸੇਵਾਵਾਂ ਕਰ ਰਹੇ ਹਨ। ਜਿੱਥੇ ਕੋਈ ਚੰਗਾ ਕੰਮ ਕਰਦਾ, ਅਸੀਂ ਬਿਲਕੁਲ ਠੋਕ ਕੇ ਕਹਿੰਦੇ ਉਹ ਚੰਗਾ ਕੰਮ ਕਰ ਰਿਹਾ, ਪਰ ਜਦੋਂ ਉਹ ਇਹੋ ਜਿਹੀ ਘਟਨਾ ਜਿਹੜੀ ਇਹ ਵਾਪਰੀ ਹੈ, ਇਹਦੇ 'ਚ ਵੀ ਅਸੀਂ ਆਪਣੇ ਆਪ ਨੂੰ ਪਿੱਛੇ ਨਹੀਂ ਰੱਖਾਂਗੇ ਇਸ ਗੱਲ ਨੂੰ ਸਮਾਜ ਤੱਕ ਲਿਆਉਣ 'ਚ। ਵੀਰ ਜੀ, ਕੀ ਦੇਖ ਰਹੇ ਹੋ ਤੁਸੀਂ ਬਤੌਰ ਇੱਕ ਰਾਜਨੀਤਿਕ ਤੌਰ ਤੇ ਵੀ ਹੋ, ਇੱਕ ਸਮਾਜਿਕ ਤੌਰ ਤੇ ਔਰ ਸਿੱਖ ਚਿਹਰਾ ਵੀ ਹੋ, ਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤੇ ਇੱਕ ਬਾਣੀ ਚੈਨਲ ਸਰਦਾਰ ਬੇਅੰਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਵੀਰ ਜੀ, ਤੁਸੀਂ ਮੇਰੇ ਕਹਿਣ ਤੇ ਜਿਤਨੇ ਕਮ ਸਮਾਂ ਤੁਸੀਂ ਹੋ ਸਕਦਾ ਸੀ ਉਸ ਕਮ ਸਮੇਂ ਤੇ ਇੱਥੇ ਪਹੁੰਚੇ ਹੋ। ਔਰ ਖਾਸ ਕਰਕੇ ਜਿਹੜਾ ਤੁਸੀਂ HOND ਡਿਜੀਟਲ ਚੈਨਲ ਜਿਹੜਾ ਘਰ ਘਰ ਸਾਡੀ ਆਵਾਜ਼ ਜਿਹੜੀ ਹੈ, ਖਾਸ ਕਰਕੇ ਸਿੱਖਾਂ ਦੀ ਪ੍ਰੋਬਲਮਸ ਔਰ ਸਿੱਖੀ ਦੀ ਜਿਹੜੀ ਘਰ ਘਰ ਪਹੁੰਚਾ ਰਹੇ ਨੇ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਔਰ ਵਧਾਈ ਦਿੰਦਾ ਤੁਹਾਨੂੰ ਕਿ ਹਰ ਜਗ੍ਹਾ ਤੁਸੀਂ ਕਵਰੇਜ ਲਈ ਵਿਦਇਨ ਮਿੰਟਸ ਜਿਹੜੇ ਤੁਸੀਂ ਪਹੁੰਚਣ ਦੀ ਕੋਸ਼ਿਸ਼ ਕਰਦੇ ਹੋ। ਅੱਜ ਦਾ ਜਿਹੜਾ ਮੁੱਦਾ ਜਿਹਦੇ ਕਰਕੇ ਅਸੀਂ ਬੈਠੇ ਹਾਂ, ਇੱਕ ਬੜੀ ਅਫਸੋਸਜਨਕ ਇੱਕ ਘਟਨਾ ਹੈ, ਜਿਹਦੇ 'ਚ ਅੱਜ ਸਾਡੇ ਮਾਨਯੋਗ, ਬੜੇ ਸਤਿਕਾਰਯੋਗ ਨੇ Ssp ਸਾਹਿਬ, ਬੜੀ ਇੱਕ ਰਿਸਪਾਂਸੀਬਲ ਚੇਅਰ ਤੇ ਬੈਠੇ ਹੋਏ ਨੇ ਔਰ ਉਹਨਾਂ ਦੀ ਤਰਫੋਂ ਇੱਕ ਐਸਾ ਵਾਕਿਆ, ਐਸਾ ਇੰਸੀਡੈਂਟ ਸਾਹਮਣੇ ਆਣਾ ਕਿ ਇੱਕ ਸਿੱਖ ਨੌਜਵਾਨ ਨੂੰ ਥੱਪੜ ਮਾਰ ਕੇ ਉਹਨਾਂ ਦੀ ਔਰ ਪਗੜੀ ਖੋਲ੍ਹਣੀ, ਮੈਂ ਇਹਦੀ ਪਹਿਲਾਂ ਤੇ ਮੈਂ ਕੜੇ ਸ਼ਬਦਾਂ 'ਚ ਇਹਦੀ ਨਿੰਦਾ ਕਰਦਾ।
ਤੇ ਨਾਲ ਹੀ ਮੈਂ Ssp ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, Ssp ਸਾਹਿਬ, ਤੁਸੀਂ ਟ੍ਰੈਫਿਕ 'ਚੋਂ ਕੋਈ ਵੀ ਐਸਾ ਕਾਨੂੰਨ, ਕੋਈ ਐਸਾ ਲਾਅ ਨਹੀਂ ਕਹਿੰਦਾ ਕਿ ਜੇ ਕੋਈ ਡਰਾਈਵਰ ਰੋਡ ਤੇ ਚਲਦਿਆਂ ਜਾਂ ਰੋਡ ਤੇ ਖੜ੍ਹੇ ਕੋਈ ਐਸੀ ਕੋਈ ਮਿਸਟੇਕ ਕਰਦਾ ਹੈ, ਕੋਈ ਗਲਤੀ ਕਰਦਾ ਹੈ, ਤੇ ਤੁਸੀਂ ਉਹਨੂੰ ਮੈਨ ਹੈਂਡਲਿੰਗ ਕੀਤਾ ਜਾਏ, ਉਸ ਨੂੰ ਉਹਦਾ ਚਲਾਨ ਕਰੋ, ਉਹਦੀ ਗੱਡੀ ਤੁਸੀਂ ਸੀਜ਼ ਕਰ ਦਿਓ, ਕੋਈ ਪ੍ਰੋਬਲਮ ਨਹੀਂ। ਔਰ ਤੁਸੀਂ ਅੱਜ ਦੀ ਸਿਚੁਏਸ਼ਨ, ਜਿਹੜਾ ਸਾਡੇ ਨਾਲ ਜਿਹੜਾ ਇਹ ਡਿਜ਼ਾਸਟਰ ਜਿਹੜਾ ਚੱਲ ਰਿਹਾ ਜੰਮੂ ਕਸ਼ਮੀਰ ਦੇ ਵਿੱਚ, ਉਹਦੇ ਨਾਲ ਅਸੀਂ ਜੂਝ ਰਹੇ ਹਾਂ। ਸਾਡੇ ਡਰਾਈਵਰਸ ਭਰਾ ਜਿਹੜੇ ਨੇ ਜਾਂ ਹੋਰ ਆਮ ਜਨਤਾ ਜਿਹੜੀ ਹਾਈਵੇ ਤੇ ਫਸੀ ਹੋਈ ਹੈ, ਮੈਂ ਤਾਂ ਤੁਹਾਨੂੰ ਪਹਿਲਾਂ ਇਹ ਪੁੱਛਣਾ ਚਾਹੁੰਦਾ ਕਿ ਸਾਡੀ ਤਰਫੋਂ, ਸਰਕਾਰ ਦੀ ਤਰਫੋਂ ਔਰ ਪੁਲਿਸ ਦੀ ਤਰਫੋਂ ਸਾਨੂੰ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਉਹਨਾਂ ਨੂੰ ਹਰ ਫੈਸਿਲਿਟੀ ਦੇ, ਲੇਕਿਨ ਮੈਂ ਤੁਹਾਨੂੰ ਬੜੀ ਅਫਸੋਸ ਨਾਲ ਕਹਿੰਦਾ, ਨਾ ਉਹਨਾਂ ਨੂੰ ਕੋਈ ਖਾਣਾ ਪ੍ਰੋਵਾਈਡ ਕੀਤਾ ਗਿਆ, ਨਾ ਉਹਨਾਂ ਨੂੰ ਕੋਈ ਨਹਾਉਣ ਧੋਣ ਦਾ ਕੋਈ ਵਾਸ਼ਰੂਮ, ਨਹਾਉਣ ਦਾ, ਧੋਣ ਦਾ, ਖਾਣ ਦਾ, ਪੀਣ ਦਾ, ਰਹਿਣ ਦਾ ਕੋਈ ਇੰਤਜ਼ਾਮ ਨਹੀਂ। ਉਹਨਾਂ ਨੂੰ ਆਪਣੀ ਫੈਮਿਲੀਜ਼ ਨਾਲ ਕੋਈ ਕੰਟੈਕਟ ਨਹੀਂ, ਉਹਨਾਂ ਦੇ ਮੋਬਾਈਲ ਜਿਹੜੇ ਉਹ ਚਾਰਜ ਨਹੀਂ ਹੋਏ ਦੇ।
ਕਿੰਨੇ ਪਰੇਸ਼ਾਨ ਹੋਣਗੇ ਉਹ, ਦੇਖੋ।
ਉਹ ਕਿੰਨੇ ਪਰੇਸ਼ਾਨ ਨੇ। ਔਰ ਤੁਸੀਂ ਆਪਣੀ ਫਰਸਟ੍ਰੇਸ਼ਨ ਇੱਕ ਡਰਾਈਵਰ ਤੇ ਕੱਢ ਰਹੇ ਹੋ, ਇੱਕ ਗਰੀਬ ਤੇ ਕੱਢ ਰਹੇ ਹੋ।
ਜੇ ਡਰਾਈਵਰ ਬਦਤਮੀਜ਼ੀ ਕਰਦੇ ਤੇ ਉਹਦੇ ਪਰ ਕਾਨੂੰਨੀ ਕਾਰਵਾਈ।
ਕਾਨੂੰਨੀ ਕਾਰਵਾਈ ਹੋਈ।
ਅਰੇ ਹਾਲਾਂਕਿ ਫਰਸਟ੍ਰੇਟ ਕੌਣ ਹੈ? ਡਰਾਈਵਰ।
ਦੇਖੋ Ssp ਸਾਹਿਬ, ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ, ਉਹ ਡਰਾਈਵਰ ਨੇ, ਕੋਈ ਇੰਡਸਟਰੀਲਿਸਟ ਨਹੀਂ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਕੋਈ 2-2, 4-4, 5-5 ਲੱਖ ਰੁਪਏ ਘਰ ਪਿਆ ਦਾ ਜਾਂ ਉਹਨਾਂ ਦੇ ਅਕਾਊਂਟ 'ਚ ਪੈਸੇ ਪਏ ਦਾ। ਉਹਨਾਂ ਨੇ ਇਹੋ ਗੱਡੀਆਂ ਚਲਾਉਣੀਆਂ ਨੇ, ਇੱਥੋਂ ਹੀ ਪੈਸੇ ਕਮਾ ਕੇ ਤੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਨਾ ਹੈ। ਤੇ ਅਸੀਂ ਅਗਰ ਇੰਨੀ ਉਹਨਾਂ ਉੱਪਰ ਅਤਿਆਚਾਰ ਕਰੀਏ, ਉਹਨਾਂ ਨੂੰ ਕਿ ਰੋਡਾਂ ਤੇ ਭੁੱਖੇ ਨੰਗੇ ਖੜ੍ਹੇ ਰੱਖੀਏ ਔਰ ਉਹਨਾਂ ਦੇ ਉੱਪਰ ਅਸੀਂ ਹੱਥ ਵੀ ਚੁੱਕੀਏ, ਮੈਂ ਸਮਝਦਾ ਕਿ ਹਿੰਦੁਸਤਾਨ ਦਾ ਕਾਨੂੰਨ ਜਿਹੜਾ ਇਹ ਗੱਲ ਨਹੀਂ ਕਹਿੰਦਾ। ਔਰ ਮੈਂ ਗੱਲ ਇੱਕ ਸਿੱਖ ਦੀ ਤੇ ਹੈ ਹੀ ਹੈ, ਲੇਕਿਨ ਉਹਦੀ ਜਗ੍ਹਾ ਕੋਈ ਮੁਸਲਮਾਨ ਭਰਾ ਹੁੰਦਾ ਜਾਂ ਹਿੰਦੂ ਭਰਾ ਹੁੰਦਾ, ਲੇਕਿਨ ਇੱਕ ਅਗਰ ਇਨਸਾਨੀਅਤ ਦੀ ਗੱਲ ਕਰੀਏ ਇਹ ਇਨਸਾਨੀਅਤ ਨਹੀਂ ਕਹਿੰਦੀ।
ਧਾਰਮਿਕ ਚਿੰਨ੍ਹ ਹੈ।
ਲੇਕਿਨ ਇਹਦੇ ਨਾਲ ਮੈਂ ਤੁਹਾਡੇ ਅੱਗੇ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਦੇ ਨਾਲ ਇੱਕ ਕਮਿਊਨਿਟੀ ਦੇ, ਖਾਸ ਕਰ ਸਿੱਖ ਕਮਿਊਨਿਟੀ ਦੇ ਜਿਹੜੇ ਸੈਂਟੀਮੈਂਟਸ ਨੇ, ਉਹ ਹਰਟ ਹੋਏ ਨੇ। ਤੇ ਤੁਸੀਂ ਮੇਰੀ ਇਹ ਵੀਡੀਓ ਸੁਣ ਕੇ ਹੀ ਇੱਕ ਬਾਣੀ ਦੇ ਡਿਜੀਟਲ ਆਪਣਾ ਹੋਂਦ ਦੇ ਰਾਹੀਂ ਜਿਹੜਾ ਮੈਂ ਤੁਹਾਨੂੰ ਇਹ ਪੈਗਾਮ ਦੇ ਰਿਹਾ, ਉਹਦੇ ਰਾਹੀਂ ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋਗੇ ਕਿ ਅੱਗੇ ਇਹ ਵਾਲਾ ਵਾਦ ਵਿਵਾਦ, ਅੱਗੇ ਮਿਰਾਜ ਮਲਿਕ ਵਾਲਾ ਜਿਹੜਾ ਵਾਦ ਵਿਵਾਦ ਬਹੁਤ ਫੈਲਿਆ ਹੋਇਆ ਹੈ, ਤੇ ਇਹ ਨਾ ਹੋਏ ਕਿ ਇੱਕ ਕਮਿਊਨਿਟੀ ਇੱਕ ਜਿਹੜਾ Ssp ਸਾਹਿਬ ਦੇ ਖਿਲਾਫ ਕੋਈ ਪ੍ਰਦਰਸ਼ਨ ਕਰੇ ਜਾਂ ਇਸ ਤਰ੍ਹਾਂ ਕਰੇ। ਤੁਹਾਨੂੰ ਤੁਰੰਤ ਇਹਦੇ ਉੱਪਰ ਆਪਣਾ ਜਿਹੜਾ ਉਹ ਵਿਸ਼ੇ ਜਿਹੜਾ ਉਹਨੂੰ ਕਲੀਅਰ ਕਰਨਾ ਚਾਹੀਦਾ ਹੈ, ਆਪਣਾ ਪੱਖ ਰੱਖਣਾ ਚਾਹੀਦਾ ਹੈ ਕਿ ਜਾਣੇ ਅਣਜਾਣੇ 'ਚ ਮੈਂ ਸਾਰੀ ਸਮਝਦੇ ਹਾਂ ਕਿ ਇੰਟੈਂਸ਼ਨਲੀ ਤੁਸੀਂ ਨਹੀਂ ਕੀਤਾ ਹੋਣਾ, ਤੁਸੀਂ ਗੁੱਸੇ 'ਚ ਆਏ ਹੋ, ਹੋਇਆ, ਪਬਲਿਕਲੀ ਹੋਇਆ, ਪਬਲਿਕਲੀ ਹੋਇਆ।
ਪਬਲਿਕਲੀ
ਤੁਹਾਡੀ ਇੰਟੈਂਸ਼ਨ ਬੇਸ਼ੱਕ ਉਹਨਾਂ ਦੀ ਪਗੜੀ ਖੋਲ੍ਹਣ ਦਾ ਨਹੀਂ ਹੋਈ ਨਹੀਂ, ਲੇਕਿਨ ਤੁਸੀਂ ਜਿਹੜੀ ਮੈਨ ਹੈਂਡਲਿੰਗ ਕੀਤੀ ਹੈ, ਉਹਦੇ ਲਈ ਤੁਹਾਨੂੰ ਆਪਣਾ ਪੱਖ ਰੱਖਣਾ ਚਾਹੀਦਾ ਔਰ ਆਪਣੇ ਆਪ ਨੂੰ ਕਲੀਅਰ ਕਰਨਾ ਚਾਹੀਦਾ ਕਿ ਇਸ ਦੇ ਲਈ, ਤਾਂ ਕਿ ਸਾਡੀ ਜਿਹੜੀ ਹੈ ਕਮਿਊਨਿਟੀ ਦੇ ਵਿੱਚ ਜਿਹੜਾ ਅੱਜ ਉਸਲੇ ਰੋਸਾ ਹੈ, ਬੜੇ ਹੀ ਫੋਨ ਮੈਨੂੰ ਵੀ ਆਏ ਨੇ, ਜਿਸ ਤਰ੍ਹਾਂ ਤੁਹਾਨੂੰ ਫੋਨ ਆਏ, ਬੜੇ ਹੀ ਲੋਕਾਂ ਦੇ ਫੋਨ ਮੈਨੂੰ ਵੀ ਆਏ ਨੇ ਕਿ ਤੁਹਾਨੂੰ। ਔਰ ਇਹਦੇ ਨਾਲ ਨਾਲ ਮੈਂ DGP ਖਾਸ ਕਰਕੇ ਡੀਜੀਪੀਸੀ ਦੇ ਸਾਡੇ ਪ੍ਰਧਾਨ ਸਾਹਿਬ ਟੋਹੜਾ ਸਾਹਿਬ, ਜਨਰਲ ਸੈਕਟਰੀ ਸਾਹਿਬ ਸੁਰਜੀਤ ਸਿੰਘ ਜੀ, ਮੈਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਪੱਖ ਤੇ ਵੀ ਤੁਹਾਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਤੁਸੀਂ ਇੱਕ ਚੁਣੇ ਹੋਏ ਸਿੱਖ ਨੁਮਾਇੰਦੇ ਹੋ, ਤੁਸੀਂ ਚੁਣ ਕੇ ਅੱਗੇ ਆਏ ਦੇ ਹੋ, ਤੁਹਾਡਾ ਅੱਜ ਤੱਕ, ਇਸ ਤੱਕ ਬਿਆਨ ਕੋਈ ਨਹੀਂ ਆਇਆ। ਤੁਸੀਂ ਇਹਦੇ ਵਿੱਚ ਮੇਰੀ ਰਿਕੁਐਸਟ ਹੈ ਕਿ ਤੁਸੀਂ ਇੰਟਰਵੈਂਸ਼ਨ ਕਰੋ, ਤੁਸੀਂ ਅੱਗੇ ਆਓ, ਬਿਆਨ ਵੀ ਦਿਓ ਔਰ ਖਾਸ ਕਰਕੇ ਉਹਨਾਂ ਨਾਲ, Ssp ਸਾਹਿਬ ਨਾਲ ਜਾ ਕੇ ਜ਼ਰੂਰ ਮਿਲੋ ਔਰ ਇਸ ਮਸਲੇ ਨੂੰ ਜਲਦ ਤੋਂ ਜਲਦ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ।
ਵੀਰ ਜੀ, ਮੈਨੂੰ ਤੁਸੀਂ ਜਿਵੇਂ ਡੀਜੀਪੀਸੀ ਦੇ ਕਿਹਾ, ਮੈਨੂੰ ਮਾਸਟਰ ਰਣਵੀਰ ਸਿੰਘ ਜੀ ਦੀ ਕਾਲ ਆਈ ਸੀ। ਉਹ ਕਹਿ ਰਹੇ ਨੇ ਕਿ ਜਿੰਨੀ ਕੁ ਸਾਨੂੰ ਕਲੈਰਿਟੀ ਹੈ, ਤੁਸੀਂ ਦੱਸੋ ਹੋਇਆ ਕੀ ਹੈ। ਮੈਂ ਕਿਹਾ, ਵੀਰ ਜੀ, ਜਿੰਨਾ ਤੁਹਾਨੂੰ ਪਤਾ ਹੈ, ਇੰਨਾ ਮੈਨੂੰ ਪਤਾ ਹੈ।
ਜੀ, ਜੀ।
ਤੇ ਚਲੋ, ਉਹ ਉਹਨਾਂ ਨੂੰ ਲੱਗਾ ਕਿ ਇਸ ਵਿਸ਼ੇ ਤੇ ਗੱਲ ਕਰਨੀ ਹੈ ਜਾਂ ਕਰਨੀ ਚਾਹੀਦੀ ਹੈ, ਉਹ ਆਪੇ ਸਾਹਮਣੇ ਆ ਜਾਏਗਾ। ਔਰ ਅਸੀਂ ਦੇਖ ਰਹੇ ਹਾਂ ਜਿਹੜਾ PSO ਨਾਲ ਖੜਾ ਹੈ, ਉਹ ਇੱਕ ਦਸਤਾਰਧਾਰੀ ਨੂੰ ਆਪਣਾ ਸੇਫਗਾਰਡ ਬਣਾ ਕੇ ਨਾਲ ਖੜੇ ਹਨ ਕਿ ਉਹ ਮੇਰੀ ਹਿਫਾਜ਼ਤ ਕਰ ਰਿਹਾ ਹੈ, ਕਿ ਉਹਦੇ ਹੱਥ 'ਚ ਵੈਪਨ ਹੈ। ਉਹ ਵੈਪਨ ਨਹੀਂ ਹੈ, ਇੱਕ ਸਿੱਖ ਖੜਾ ਹੈ, ਉਹਦੇ ਸਿਰ ਤੇ ਦਸਤਾਰ ਹੈ ਔਰ ਉਹ ਦਸਤਾਰਧਾਰੀ ਵੀਰ ਉਹਨਾਂ ਦੀ ਸੇਫਟੀ ਵਾਸਤੇ ਹੈ ਕਿ ਮੇਰਾ PSO ਕੌਣ ਹੈ? ਇੱਕ ਸਿੱਖ ਹੈ। ਤੇ ਉਸ ਸਿੱਖ ਦੇ ਸਾਹਮਣੇ ਦੂਜੇ ਸਿੱਖ ਦੀ ਪੱਗ ਲਾਹ ਦੇਣੀ, ਉਹ ਕਿਤੇ ਨਾ ਕਿਤੇ ਮੈਂ ਖੁਦ ਕੱਲ੍ਹ ਰਾਤ ਨੂੰ ਹੀ ਵੀਡੀਓ ਕੀਤੀ, ਮੈਂ ਦੱਸ ਰਿਹਾ, ਅਗਰ Ssp ਸਾਹਿਬ ਚੰਗਾ ਕੰਮ ਕਰਦੇ ਤੇ ਅਸੀਂ ਉਹਨਾਂ ਨਾਲ ਖੜੇ ਹਾਂ। ਔਰ ਕੱਲ੍ਹ ਰਾਤ ਨੂੰ ਹੀ, ਇਸ ਪਿਛਲੀ ਰਾਤ ਨੂੰ ਮੈਂ ਉਹਨਾਂ ਦੀ ਵੀਡੀਓ ਕੀਤੀ ਹੈ ਕਿ ਜੇ ਉਹ ਗਰਮੀ 'ਚ ਪਸੀਨਾ ਵਹਾ ਰਹੇ ਨੇ ਔਰ ਡਰਾਈਵਰਾਂ ਨੂੰ ਕੱਢ ਰਹੇ ਨੇ ਕਿ ਤੁਸੀਂ ਨਿਕਲੋ ਆਰਾਮ ਨਾਲ, ਉਹ ਆਪਣਾ ਡਿਊਟੀ ਅੰਜਾਮ ਦੇ ਰਹੇ, ਅਸੀਂ ਖੁਦ ਹੀ ਵੀਡੀਓ ਅਪਲੋਡ ਕੀਤੀ। ਪਰ ਜਦੋਂ ਇਹੋ ਜਿਹਾ ਸਾਹਮਣੇ ਇਸ ਘਟਨਾ ਨੂੰ ਅਸੀਂ ਦੇਖਿਆ ਤੇ ਕਿਤੇ ਨਾ ਕਿਤੇ ਪੂਰਾ ਸਮਾਜ ਇਹਦੇ 'ਚ, ਮੈਂ ਨਹੀਂ ਕਹਿ ਰਿਹਾ ਕਿ ਸਿੱਖ ਧਰਮ, ਇਹਦੇ 'ਚ ਹਰ ਧਰਮ ਦੇ ਲੋਕ ਇਹਦੇ 'ਚ ਆਹਤ ਹੋਏ ਨੇ। ਸਾਰਿਆਂ ਨੂੰ ਲੱਗਾ ਨਹੀਂ, ਇਹ ਚੀਜ਼ ਨਹੀਂ ਕਰਨੀ ਚਾਹੀਦੀ। ਇਹਦੇ ਨਾਲ ਕੀ ਹੋਏਗਾ, ਜਿਹੜਾ ਕੋਈ ਨਵਾਂ ਉਸ ਚੇਅਰ ਤੇ ਬੈਠਾ ਹੋਏਗਾ ਨਾ ਕਿਤੇ ਪੁਲਿਸ ਡਿਪਾਰਟਮੈਂਟ 'ਚ ਜਾਂ ਕਿਸੇ ਹੋਰ ਡਿਪਾਰਟਮੈਂਟ 'ਚ, ਉਹ ਕਹੇਗਾ, ਜਦ ਮੇਰੇ Ssp ਨੇ ਨਹੀਂ ਪਰਵਾਹ ਕੀਤੀ, ਮੈਂ ਕਿਉਂ ਕਿਸੇ ਦੀ ਕਰਾਂ? ਜੇ ਉਹਨੂੰ ਲੱਗੇਗਾ ਕਿ ਮੇਰੇ Ssp ਨੇ ਪਰਵਾਹ ਕੀਤੀ, ਮੇਰੀ ਨੌਕਰੀ ਨੂੰ ਕੀ ਹੋ ਜਾਏਗਾ? ਤੇ ਸੋ ਕਿਤੇ ਨਾ ਕਿਤੇ ਬਾਕੀਆਂ ਦੇ ਵੀ ਦਿਲ ਇਹਦੇ 'ਚ ਇਹ ਵਧਣਗੇ ਕਿ ਇਹਦੇ ਉੱਪਰ ਕੋਈ ਕਾਰਵਾਈ ਤੇ ਹੈ ਹੀ ਨਹੀਂ, ਜੇ ਉਹਨੇ ਕਰਤਾ ਤੇ ਉਹਦਾ ਕੀ ਹੋਇਆ, ਮੇਰਾ ਕੀ ਹੋ ਜਾਏਗਾ? ਸੋ ਅਸੀਂ ਜ਼ਰੂਰ ਕਹਿੰਦੇ ਹਾਂ, ਜੋ ਵੀਰ ਜੀ ਨੇ ਕਿਹਾ ਹੈ ਕਿ ਤੁਸੀਂ ਆਪਣਾ ਇਹਦਾ ਸਪਸ਼ਟੀਕਰਨ, ਤੁਹਾਡੇ ਕੋਲ ਗਲਤੀ ਹੋਈ, ਤੁਸੀਂ ਉਹ ਵੀ ਮੰਨੋ। ਤੁਹਾਨੂੰ ਅਗਰ ਇਸ ਚੀਜ਼ ਤੁਸੀਂ ਸਮਝ ਗਏ ਹੋਵੋਗੇ ਕਿ ਇਹ ਮੇਰੇ ਤੋਂ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਮੈਂ ਕਰ ਦਿੱਤੀ ਹੈ, ਜਾਣੇ 'ਚ ਅਣਜਾਣੇ 'ਚ ਜੋ ਹੋਇਆ ਉਹ ਤੁਹਾਨੂੰ ਪਤਾ ਹੋਏਗਾ। ਔਰ ਹਾਂ, ਅਗਰ ਅਸੀਂ ਇਸ ਵੀਡੀਓ ਦੀ ਪੋਲਿਟਿਕਸ ਕਰਨੀ ਹੁੰਦੀ, ਅਸੀਂ ਉਸ ਡਰਾਈਵਰ ਨੂੰ ਪਕੜ ਕੇ ਵਿੱਚ ਬਿਠਾਉਂਦੇ, ਫਿਰ ਅਸੀਂ ਦੋ ਗੱਲਾਂ ਉਹਦੇ ਤੋਂ ਸੁਣਦੇ। ਨਹੀਂ, ਜੋ ਸਾਡੇ ਮਨ ਦਾ ਰੋਸ ਸੀ, ਜੋ ਵੀਰ ਬਲਵਿੰਦਰ ਸਿੰਘ ਜੀ ਨੇ ਕਿਹਾ ਕਿ ਮੈਂ ਚਾਹੁੰਦਾ ਇਮੀਡੀਏਟਲੀ ਤੁਸੀਂ ਮੈਨੂੰ ਮਿਲੋ, ਮੈਂ ਇਹਦੇ ਤੇ ਗੱਲ ਕਰਨਾ ਚਾਹੁੰਦਾ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਕਿ ਸੁਚੇਤ ਹਨ ਔਰ ਅੱਖਾਂ ਕੰਨ ਖੋਲ੍ਹੇ ਹੋਏ ਹਨ ਕਿ ਸਮਾਜ 'ਚ ਜੋ ਹੋ ਰਿਹਾ ਅਸੀਂ ਗੱਲ ਕਰੀਏ।
ਅਸੀਂ ਇਹ ਚਾਹੁੰਦੇ ਹਾਂ ਕਿ, ਮੈਂ ਨਹੀਂ ਕਿਹਾ ਕਿ ਤੁਸੀਂ ਇੰਟੈਂਸ਼ਨਲੀ ਇਹ ਕੰਮ ਕੀਤਾ, ਲੇਕਿਨ ਇਹਦੇ ਨਾਲ ਸਿੱਖ ਸਮਾਜ ਜਿਹੜਾ ਉਹ ਉਹਨਾਂ ਦੇ ਸੈਂਟੀਮੈਂਟ ਜਿਹੜੇ ਹਰਟ ਹੋਏ ਨੇ। ਤੇ ਮੈਂ ਇਹ ਚਾਹੁੰਦਾ ਕਿ ਸਾਰੇ ਬੈਠੀਏ, ਬੈਠ ਕੇ ਇਹਦਾ ਸੋਲੂਸ਼ਨ ਜਾ ਕਿ, ਕਿਉਂਕਿ ਇਹ ਜਿਹੜਾ ਮਸਲਾ ਹੈ, ਉਹ ਤੂਲ ਪਕੜ ਰਿਹਾ, ਇਹਨੂੰ ਹਵਾ ਮਿਲ ਰਹੀ ਹੈ, ਠੀਕ ਹੈ। ਇਹ ਨਾ ਹੋਏ ਕਿ ਕੋਈ ਸ਼ਰਾਰਤੀ ਤੱਤਵ ਜਿਹੜੇ ਨੇ, ਉਹਨਾਂ ਨੂੰ ਕੋਈ ਐਸਾ ਮੌਕਾ ਮਿਲ ਜਾਏ ਤੇ ਕੋਈ ਹੋਰ ਮਸਲੇ ਨੂੰ ਹੋਰ ਵੱਧ ਜਾਏ। ਇਸ ਕਰਕੇ ਮੇਰੀ ਤੁਹਾਡੇ ਅੱਗੇ ਰਿਕੁਐਸਟ ਹੈ, ਮੈਂ ਪਹਿਲੇ ਇਸੇ ਕਰਕੇ ਤੁਹਾਡੇ ਡਿਜੀਟਲ ਤੇ ਆ ਕੇ, HOND ਚੈਨਲ ਤੇ ਆ ਕੇ ਤੁਹਾਡੇ ਅੱਗੇ ਰਿਕੁਐਸਟ ਕੀਤੀ ਹੈ ਕਿ ਇਸ ਨੂੰ ਇੱਥੇ ਹੀ ਇਹਦਾ ਨਿਪਟਾਰਾ ਜਲਦੀ ਤੋਂ ਜਲਦ ਕੀਤਾ ਜਾਏ, ਸੋ that ਕਿ ਇਹ ਜਿਹੜੀ ਹੈ ਹਵਾ ਜਿਹੜੀ ਹੈ ਉਹ ਅੱਗੇ ਨਾ ਫੈਲ ਸਕੇ।
ਸੋ ਅਸੀਂ ਫਿਰ Ssp ਟ੍ਰੈਫਿਕ ਜੰਮੂ, ਉਹਨਾਂ ਤੱਕ ਅਗਰ ਇਹ ਸਾਡਾ ਮੈਸੇਜ ਪਹੁੰਚਦਾ, ਅਸੀਂ ਜ਼ਰੂਰ ਉਹਨਾਂ ਨੂੰ ਇਹ ਕਹਾਂਗੇ ਕਿ ਤੁਸੀਂ ਇੱਕ ਰਿਸਪੌਂਸੀਬਲ ਚੇਅਰ ਤੇ ਬੈਠੇ ਹੋ। ਮੈਂ ਫਿਰ ਕਹਿ ਰਿਹਾ, ਜਿੱਥੇ ਤੁਸੀਂ ਚੰਗਾ ਕੰਮ ਕਰੋਗੇ, ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਹਾਂ ਔਰ ਤੁਹਾਡੀ ਅੱਛਾਈਆਂ ਨੂੰ ਗਿਣਾਉਣ 'ਚ ਸਾਨੂੰ ਕੋਈ ਗੁਰੇਜ਼ ਨਹੀਂ ਹੋਏਗਾ। ਪਰ ਜਦੋਂ ਕਿਸੇ ਡਰਾਈਵਰ ਨਾਲ, ਕਿਸੇ ਐਸੇ ਵੀਰ ਨਾਲ ਜਿਹੜਾ ਘਰੋਂ ਮਿਹਨਤ ਕਰਨ ਵਾਸਤੇ, ਆਪਣੇ ਬੱਚਿਆਂ ਦੇ ਰੋਜ਼ਗਾਰ ਵਾਸਤੇ, ਪਤਾ ਨਹੀਂ 6 ਦਿਨ, 10 ਦਿਨ, ਫਰਸਟ੍ਰੇਸ਼ਨ ਤੇ ਉਹਨਾਂ 'ਚ ਹੋਣੀ ਚਾਹੀਦੀ ਹੈ, ਪਰੇਸ਼ਾਨ ਤੇ ਉਹ ਹੋਣੇ ਚਾਹੀਦੇ ਨੇ। ਸੋ ਉਹ ਸਿਚੁਏਸ਼ਨ ਕੀ ਬਣੀ, ਹੋ ਸਕਦਾ ਮੈਂ ਕਹਿੰਦਾ, ਹੋ ਸਕਦਾ ਮੈਂ ਕੁਝ ਐਸਾ ਅੱਗੋਂ ਬੋਲਿਆ ਤੇ ਮੈਨੂੰ ਐਕਸ਼ਨ ਦਾ ਰਿਐਕਸ਼ਨ ਮਿਲਿਆ ਹੋਏਗਾ, ਪਰ ਅਸੀਂ ਚਾਹੁੰਦੇ ਕਿ ਉਹ ਚੀਜ਼ ਸਾਹਮਣੇ ਤਾਂ ਆਏ, ਪਤਾ ਤੇ ਲੱਗੇ ਹੋਇਆ ਕੀ ਹੈ। ਔਰ ਅਸੀਂ ਜ਼ਰੂਰ ਉਸ ਵੀਡੀਓ ਦਾ ਜਿਹੜਾ ਤੱਥ ਹੈ, ਅਸੀਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਔਰ ਤੁਸੀਂ ਜ਼ਰੂਰ ਇਹਦਾ ਕੋਈ ਨਾ ਕੋਈ ਸਪਸ਼ਟੀਕਰਨ, ਜੋ ਵੀਰ ਬਲਵਿੰਦਰ ਸਿੰਘ ਜੀ ਨੇ ਕਿਹਾ। ਔਰ ਮੈਂ ਨੌਜਵਾਨਾਂ ਨੂੰ ਵੀ ਕਹਾਂਗਾ, ਕੋਈ ਐਸੀ ਲੈਂਗੁਏਜ ਨਾ ਯੂਜ਼ ਕਰੀਏ ਜਿਹਦੇ 'ਚ ਆਪਸ 'ਚ ਅਸੀਂ ਜਿਹੜਾ ਭਾਈਚਾਰਾ, ਸਮਾਜ ਜਿਹੜਾ ਖਰਾਬ ਹੋਵੇ, ਕਿਉਂਕਿ ਅਸੀਂ ਇਹਦੇ 'ਚ ਧਾਰਮਿਕ ਰਾਜਨੀਤੀ ਨਹੀਂ ਕਰਨੀ। ਮੈਂ ਰਾਜਨੀਤੀ ਦਾ ਸ਼ਬਦ ਕਹਿ ਰਿਹਾ ਕਿ ਅਸੀਂ ਧਾਰਮਿਕ ਰਾਜਨੀਤੀ ਨਹੀਂ ਕਰਨੀ। ਅਸੀਂ ਇਹਦੇ 'ਚ ਜੋ ਸਾਡਾ ਜਿਹੜਾ ਇੱਕ ਵਲਵਲਾ ਹੈ, ਸਾਨੂੰ ਅਫਸੋਸ ਹੈ ਜਾਂ ਸਾਨੂੰ ਰੋਸ਼ ਹੈ ਸਾਡੇ 'ਚ, ਉਹ ਅਸੀਂ ਜ਼ਰੂਰ ਪ੍ਰਗਟ ਕਰ ਸਕਦੇ ਹਾਂ। ਡੈਮੋਕ੍ਰੈਟਿਕ ਕੰਟਰੀ ਹੈ, ਹਰ ਕਿਸੇ ਨੂੰ ਰਾਈਟ ਹੈ ਆਪਣੀ ਗੱਲ ਰੱਖਣ ਦਾ, ਅਸੀਂ ਰੱਖਣੀ ਹੈ, ਪਰ ਅਸੀਂ ਇਹਨੂੰ ਕੋਈ ਐਸਾ ਮੁੱਦਾ ਨਾ ਬਣਾ ਲਈਏ ਜਿਹਦੇ 'ਚ ਇੱਕ ਸਮਾਜਿਕ ਰੰਗ ਦੇਣ ਦੀ ਉਹ ਹੋਏ। ਅਫਸੋਸ ਸਾਨੂੰ ਹੈ, ਸਮਾਜ ਨੂੰ ਹੈ ਔਰ ਤੁਹਾਨੂੰ ਵੀ ਜ਼ਰੂਰ ਹੋਏਗਾ ਜਦੋਂ ਤੁਹਾਡੇ ਤੱਕ ਇਹ ਵੀਡੀਓ ਵਾਪਸ ਪਹੁੰਚੀ ਹੋਏਗੀ, ਜ਼ਰੂਰ ਤੁਸੀਂ ਵੀ ਅਫਸੋਸ ਕੀਤਾ ਹੋਣਾ ਕਿ ਨਹੀਂ ਯਾਰ, ਮੇਰੇ ਨਾਲ ਵੀ ਤੇ ਸਿੱਖ ਵੀਰ ਹੀ ਚੱਲ ਰਹੇ ਨੇ ਜਿਹੜੇ ਮੇਰੀ ਸੁਰੱਖਿਆ ਕਰ ਰਹੇ ਨੇ, ਜਾਂ ਮੈਂ ਜਿਸ ਚੇਅਰ ਤੇ ਬੈਠਾ, ਮੇਰੇ ਵਾਸਤੇ ਤੇ ਕੋਈ ਧਰਮ ਉਹ ਨਹੀਂ ਹੈ ਕੋਈ ਨਿੱਕਾ ਜਾਂ ਵੱਡਾ, ਸਾਰੇ ਧਰਮ ਮੇਰੇ ਵਾਸਤੇ ਬਰਾਬਰ ਨੇ। ਸੋ ਆਪ ਸਾਰਿਆਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ, ਕੋਈ ਸੋਸ਼ਲ ਮੀਡੀਆ ਤੇ ਅਸੀਂ ਗਲਤ ਚੀਜ਼ ਨੂੰ ਅਸੀਂ ਜ਼ਿਆਦਾ ਉਹ ਨਾ ਕਰ ਦਈਏ ਕਿ ਜਿਹਦੇ ਨਾਲ ਇੱਕ ਸਮਾਜ 'ਚ ਜਿਹੜੀ ਇੱਕ ਵੱਖਰੇ ਡਿਫਰੈਂਸਿਸ ਕ੍ਰੀਏਟ ਹੋ ਜਾਣ। ਔਰ ਇਸ ਵੀਡੀਓ ਨੂੰ ਜ਼ਰੂਰ ਤੁਸੀਂ ਸ਼ੇਅਰ ਕਰਨਾ ਹੈ, ਕਮੈਂਟਸ ਰਾਹੀਂ ਤੁਸੀਂ ਆਪਣੇ ਸੁਝਾਅ ਜ਼ਰੂਰ ਰੱਖਣੇ। ਵੀਰ ਜੀ, ਤੁਸੀਂ ਆਖਿਰ 'ਚ ਕੁਝ ਕਹਿਣਾ ਚਾਹੋਗੇ?
ਮੈਂ ਬਸ ਆਖਿਰ 'ਚ ਮੇਰਾ ਇਹੀ ਮੈਸੇਜ ਹੈ ਆਪਣੇ ਨੌਜਵਾਨਾਂ ਲਈ, ਆਪਣੇ ਸਿੱਖ ਵੀਰਾਂ ਲਈ ਕਿ ਜਬ ਤੱਕ ਅਸੀਂ Ssp ਸਾਹਿਬ ਨਾਲ ਨਾ ਬੈਠੀਏ, ਤਬ ਤੱਕ ਤੁਸੀਂ ਵੀ ਆਪਣੀ ਸ਼ਾਂਤੀ ਔਰ ਆਪਣਾ ਜਿਹੜਾ ਕਾਨੂੰਨ ਦੇ ਦਾਇਰੇ 'ਚ ਹੀ ਰਹਿਣਾ ਹੈ। ਤੇ ਜਬ ਤੱਕ ਤੁਹਾਨੂੰ ਸਪਸ਼ਟੀਕਰਨ ਪੂਰਾ ਨਾ ਮਿਲ ਜਾਏ ਕਿ ਇਹ ਕਿਸ ਇੰਟੈਂਸ਼ਨ ਨਾਲ ਹੋਇਆ, ਕਿਸ ਕਰਕੇ ਹੋਇਆ, ਤੇ ਜੋ ਸਮਾਜ 'ਚ ਚੱਲਦਿਆਂ ਗਲਤੀਆਂ ਹੋ ਜਾਂਦੀਆਂ ਨੇ, ਬੜਿਆਂ ਕੋਲੋਂ ਵੀ ਹੁੰਦੀਆਂ ਨੇ, ਛੋਟਿਆਂ ਕੋਲੋਂ ਹੁੰਦੀਆਂ ਨੇ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੀ ਗਲਤੀ ਦੁਬਾਰਾ ਵਾਪਸ ਨਾ ਹੋ ਸਕੇ। Ssp ਸਾਹਿਬ ਦੇ ਵੀ ਜਿਹੜੇ ਵਿਊਜ਼ ਨੇ, ਉਹ ਵੀ ਸਾਹਮਣੇ ਆਣਗੇ। ਉਹਨਾਂ ਦੇ ਹੱਥੋਂ ਕਿਸ ਤਰ੍ਹਾਂ ਹੋ ਗਿਆ, ਇੰਟੈਂਸ਼ਨਲੀ ਹੋਇਆ ਜਾਂ ਨਾਨ ਇੰਟੈਂਸ਼ਨਲੀ ਹੋਇਆ, ਉਹ ਪਤਾ ਲੱਗੇਗਾ। ਉਸ ਤੋਂ ਬਾਅਦ ਹੀ ਤੁਸੀਂ ਕੋਈ ਇਹਦੇ ਬਾਰੇ 'ਚ ਕੋਈ ਵਿਰੋਧ ਕਰਨਾ ਜਾਂ ਕੁਝ ਕਰਨਾ, ਲੇਕਿਨ ਮੇਰੀ ਇਹ ਹੈ ਕਿ ਸ਼ਾਂਤੀ ਬਣਾਈ ਰੱਖੀ ਜਾਏ, ਕੋਈ ਕਮਿਊਨਲ ਐਸਾ ਮੁੱਦਾ ਨਾ ਬਣੇ ਜਿਹਦੇ ਨਾਲ ਸਾਡੀ ਸੁਸਾਇਟੀ ਨੂੰ
ਜੇ ਉਸ ਵੀਰ ਦੀ ਗਲਤੀ ਹੈ, ਅਸੀਂ ਉਹ ਵੀ ਕਹਿ ਰਹੇ ਹਾਂ ਖੁੱਲੇ ਸ਼ਬਦ, ਜੇ ਉਹਦੀ ਸਾਹਮਣੇ ਵਾਲੇ ਦੀ ਗਲਤੀ ਹੈ ਤੇ ਉਹਦੀ ਕਾਨੂੰਨੀ ਕਾਰਵਾਈ ਬਣਦੀ ਹੈ।
ਕਾਨੂੰਨੀ ਕਾਰਵਾਈ ਬਣਦੀ ਹੈ।
ਜੇ ਉਹਨੇ ਕੁਝ ਐਸੀ ਲੈਂਗੁਏਜ ਯੂਜ਼ ਕੀਤੀ, ਉਹਨੇ ਰਫ ਲੈਂਗੁਏਜ ਯੂਜ਼ ਕੀਤੀ ਹੈ, ਜੇ ਮਹਿਰਾਜ ਮਲਿਕ ਨੂੰ ਉੱਥੇ PSA ਲਾ ਕੇ ਉੱਥੇ ਭੇਜਤਾ ਹੈ, ਤੇ ਜੇ ਇਸ ਬੰਦੇ ਨੇ ਗਲਤ ਕੀਤੀ ਹੋਏਗੀ, ਕਿਸੇ ਨੂੰ ਇੱਕ ਉੱਚਾ ਨੀਵਾਂ ਕਿਸੇ ਨੂੰ ਬੋਲਿਆ, ਉਹਦੀ ਸਜ਼ਾ ਹੈ। ਹਰ ਚੀਜ਼ ਦਾ ਇੱਕ ਕਾਨੂੰਨੀ ਕਾਰਵਾਈ ਹੈ।
ਉਹਦੇ ਲਈ ਮੈਂ ਵੀਰ ਜੀ ਤੁਹਾਨੂੰ ਇੱਕ ਚੀਜ਼ ਮੈਂ ਤੁਹਾਨੂੰ ਸਾਫ਼ ਕਲੀਅਰ ਕਰ ਦਿਆਂ ਕਿ ਮੈਂ ਕਹਿੰਦਾ ਸਾਡੇ ਐਡਮਿਨਿਸਟ੍ਰੇਸ਼ਨ ਨੂੰ, ਖਾਸ ਕਰਕੇ ਪੁਲਿਸ ਨੂੰ ਇਸ ਚੀਜ਼ ਨੂੰ ਸਮਝਣਾ ਚਾਹੀਦਾ ਹੈ ਕਿ ਸਾਡੇ ਲੋਕ ਜਿਹੜੇ ਇਸ ਗਰਮੀ ਦੇ ਵਿੱਚ, ਇਸ ਇਤਨੇ ਗੁੰਮੇ ਦੇ ਵਿੱਚ ਜਿਹੜੇ ਨੇ ਉਹ ਨੈਸ਼ਨਲ ਹਾਈਵੇ ਤੇ ਇੰਨੇ ਦਿਨ ਦੇ ਖੜ੍ਹੇ ਨੇ, 5-5, 7 ਦਿਨ ਦਾ, 10 ਦਿਨ ਹੋ ਗਏ ਨੇ, ਉਹ ਹਾਈਵੇ ਬਲੌਕ ਹੈ, ਬੰਦ ਨੇ। ਨਾ ਉਹਨਾਂ ਦੇ ਘਰ ਕੰਟੈਕਟ ਹੈ ਕੋਈ, ਨਾ ਉਹਨਾਂ ਨੂੰ ਖਾਣ ਪੀਣ ਦੀ ਕੋਈ ਵਿਵਸਥਾ ਕੀਤੀ ਗਈ, ਨਾ ਉਹਨਾਂ ਦੇ ਮੋਬਾਈਲ ਚੱਲ ਰਹੇ ਨੇ, ਨਾ ਉਹਨਾਂ ਦੇ ਲਈ ਕੋਈ ਟੈਂਪਰੇਰੀ ਨਹਾਉਣ ਧੋਣ ਦਾ ਕੋਈ ਬੰਦੋਬਸਤ ਕੀਤਾ ਗਿਆ ਹੈ। ਤੁਸੀਂ ਉਹਨਾਂ ਦੇ ਅੰਦਰ ਫਰਸਟ੍ਰੇਸ਼ਨ ਉਹਨਾਂ ਦੇ ਵੀ ਅੰਦਰ ਹੋਏਗੀ, ਮੈਂ ਨਹੀਂ ਕਹਿੰਦਾ, ਲੇਕਿਨ ਵੀਰ ਨੇ ਕੋਈ ਫਰਸਟ੍ਰੇਸ਼ਨ ਆਪਣੀ ਸਾਹਮਣੇ ਰੱਖੀ ਹੈ, ਆਪਣਾ ਕੋਈ ਦੁੱਖ ਦੱਸਿਆ, ਮੈਂ ਉਹਦਾ ਕਸੂਰ ਨਹੀਂ ਮੰਨਦਾ, ਉਹਦਾ ਇਹਦਾ ਕੋਈ ਕਸੂਰ ਨਹੀਂ ਹੈ, ਕਿਉਂਕਿ ਸਿਚੁਏਸ਼ਨ ਇਸ ਤਰ੍ਹਾਂ ਦੀ ਹੈ, ਸਿਚੁਏਸ਼ਨ ਇਸ ਤਰ੍ਹਾਂ ਦੀ ਹੈ, ਤੇ ਸਾਨੂੰ ਉਹਨਾਂ ਦਾ ਦੁੱਖ ਦਰਦ ਸਮਝਣਾ ਚਾਹੀਦਾ। ਇਸ ਵਾਰ ਉਹਨਾਂ ਦਾ ਦੁੱਖ ਨੂੰ ਸਮਝੋ, ਉਹਨਾਂ ਦਾ ਦਰਦ ਨੂੰ ਸਮਝੋ ਔਰ ਸਿਚੁਏਸ਼ਨ ਨੂੰ ਸਮਝੋ, ਔਰ ਸਿਚੁਏਸ਼ਨ ਨੂੰ ਅਸੀਂ ਕਾਮ ਹੋ ਕੇ ਹੈਂਡਲ ਕਰੋ, ਨਾ ਕਿ ਇਤਨੇ ਜੋਸ਼ 'ਚ ਜਾ ਕੇ, ਜੋਸ਼ 'ਚ ਤੁਸੀਂ ਹੋਸ਼ ਨਾ ਖੋ, ਜੋਸ਼ 'ਚ ਰਹਿ ਕੇ ਤੁਸੀਂ ਜਿਹੜੇ ਕੰਮ ਕਰੋਗੇ ਉਹ ਸਰਾਹਨੀਯ ਹੋਣਗੇ, ਕਮਿਊਨਿਟੀ ਲਈ ਵੀ ਅੱਛਾ ਹੋਏਗਾ।